ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗਾ, Punjab ਦੇ ਵਿੱਚ ਜਿਹੜੇ ਵਿਦਿਅਕ ਅਦਾਰੇ ਨੇ ਸਰਕਾਰੀ ਪੱਧਰ 'ਤੇ, ਭਾਵੇਂ ਉਹ ਸਾਡੀ ਯੂਨੀਵਰਸਿਟੀਜ਼ ਹੈ, ਸਾਡੇ ਕਾਲਜਿਸ ਨੇ run by the state government ਔਰ ਸਰਕਾਰੀ ਸਕੂਲ ਨੇ, ਇਹਨਾਂ ਦਾ ਮਤਲਬ ਇੰਨਾ ਮਿਆਰ ਇੰਨਾ ਗਿਰ ਕਿਉਂ ਗਿਆ? ਇੱਥੇ ਤੁਸੀਂ ਇਹਨਾਂ ਦੇ ਟੀਚਿੰਗ ਫੈਕਲਟੀ ਦੇਖੋ, ਹਾਈਲੀ ਪੇਡ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਇਨਫਰਾਸਟਰਕਚਰ ਬਹੁਤ ਹੀ ਮਾੜੀ ਹਾਲਤ 'ਚ ਹੈ। ਯੂਨੀਵਰਸਿਟੀ ਨੂੰ ਅਗਰ ਛੱਡ ਦਿੱਤਾ ਜਾਵੇ, ਜੀ ਐਨ ਡੀ ਯੂ ਨੂੰ,
ਦੇਖੋ ਜੀ, ਟੀਚਿੰਗ ਟੀਚਿੰਗ ਫੈਕਲਟੀ ਦੀ ਆਪਾਂ ਗੱਲ ਉਦੋਂ ਕਰਾਂਗੇ ਜਦੋਂ ਇਹਨਾਂ ਨੇ ਭਰਤੀ ਕੀਤੀ ਹੋਊਗੀ।
ਅੱਛਾ,
ਪਿਛਲੇ ਚੌਦਾਂ ਸਾਲਾਂ ਤੋਂ ਪੱਕੀ ਭਰਤੀ ਨਹੀਂ ਹੋ ਰਹੀ।
they are short of staff.
ਬਿਲਕੁਲ, ਤੇ ਕੱਚੇ ਬੰਦੇ ਰੱਖੇ ਜਾ ਰਹੇ ਨੇ। ਅੱਜ ਤੁਹਾਡਾ ਬੱਚਾ ਪੀ ਐਚ ਡੀ ਕਰਕੇ ਆਉਂਦਾ ਤੇ ਪੈਂਤੀ ਹਜ਼ਾਰ ਦੀ ਜੌਬ ਉਹਨੂੰ ਮਿਲਣੀ। ਪਲੰਬਰ ਸੱਠ ਕਮਾ ਰਿਹਾ ਮਹੀਨੇ ਦਾ, ਇੱਕ ਪੀ ਐਚ ਡੀ ਕੀਤਾ ਬੱਚਾ ਪੈਂਤੀ ਹਜ਼ਾਰ ਤੇ ਕੰਮ ਕਰੂਗਾ, ਕਿੱਦਾਂ ਚੱਲੂਗਾ ਸਿਸਟਮ? ਹਾਇਰ ਐਜੂਕੇਸ਼ਨ ਵਾਸਤੇ, ਪ੍ਰਾਇਮਰੀ ਐਜੂਕੇਸ਼ਨ ਵਾਸਤੇ ਸਟੇਟ ਨੇ ਕੀਤਾ ਕਿ ਸਰਕਾਰ ਦੱਸੇ ਤਾਂ ਸਹੀ ਕੀ ਕੀਤਾ। ਹੈਲਥ ਦਾ ਜਲੂਸ ਕੱਢਤਾ, ਹਸਪਤਾਲਾਂ 'ਚੋਂ ਡਾਕਟਰ ਕੱਢ ਕੇ ਮੁਹੱਲਾ ਕਲੀਨਿਕਾਂ 'ਚ ਬਿਠਾ ਤੇ ਹਸਪਤਾਲ ਖਾਲੀ ਹੋ ਗਏ। ਮੈਡੀਸਿਨ ਇਹਨਾਂ ਕੋਲ ਹੈ ਨਹੀਂ ਹੈ ਦੇਣ ਵਾਸਤੇ। ਨਵੀਂ ਡਾਕਟਰਾਂ ਦੀ ਕੋਈ ਭਰਤੀ ਨਹੀਂ ਕੀਤੀ, ਨਾ ਕੋਈ ਪ੍ਰੋਫੈਸਰਾਂ ਦੀ ਭਰਤੀ ਕੀਤੀ ਹੈ। ਦੱਸਣ ਤਾਂ ਸਹੀ ਵੀ ਇੰਨੇ ਡਾਕਟਰ ਭਰਤੀ ਕੀਤੇ ਆ। ਗਿਆਰਾਂ ਸੌ ਅਠਵੰਜਾ ਪ੍ਰੋਫੈਸਰ ਭਰਤੀ ਕਰ ਲਏ, ਕੋਰਟ 'ਚ ਸਟੇਅ ਲੱਗ ਗਿਆ, ਭਰਤੀ ਖਾਰਜ ਹੋ ਗਈ। ਅਪੁਆਇੰਟਮੈਂਟਾਂ ਮਿਲ ਗਈਆਂ ਬੰਦਿਆਂ ਨੂੰ, ਛੇ ਛੇ ਮਹੀਨੇ ਬਾਅਦ ਵਿਹਲੇ ਕਰਤੇ। ਓਨਾ ਚਿਰ ਤੱਕ ਹੁਣ ਸਟੇਅ ਲੱਗਾ ਹੋਇਆ ਕਿ ਜਿੰਨਾ ਚਿਰ ਤੱਕ ਨਵੀਂ ਭਰਤੀ ਨਹੀਂ ਹੁੰਦੀ, ਓਨਾ ਚਿਰ ਤੱਕ ਇਹੋ ਕੰਮ ਕਰਨਗੇ ਤੇ ਕੱਚੇ ਰਹਿਣਗੇ। ਇਹ ਸਾਡੀ ਐਜੂਕੇਸ਼ਨ ਦਾ ਹਾਲ ਆ। ਤੁਸੀਂ ਆਓ ਗੁਰੂ ਨਾਨਕ ਦੇਵ ਯੂਨੀਵਰਸਿਟੀ, ਮੈਂ ਤੁਹਾਨੂੰ ਦਿਖਾਉਣਾ ਕਿੰਨੀ ਪੱਕੀ ਫੈਕਲਟੀ ਆ ਇੱਥੇ। ਭਾਈ ਸਾਹਿਬ, ਯੂ ਜੀ ਸੀ ਦੀਆਂ ਗਾਈਡਲਾਈਨਸ ਇਹ ਕਹਿੰਦੀਆਂ ਕਿ ਪੱਕੀ ਫੈਕਲਟੀ ਦਾ ਸਿਰਫ ਦਸ ਪਰਸੈਂਟ ਕੱਚੇ ਰੱਖੇ ਜਾ ਸਕਦੇ ਆ, ਪਰ ਇੱਥੇ ਪੱਕਾ ਇੱਕ ਪ੍ਰੋਫੈਸਰ ਹੁੰਦਾ ਤੇ ਅਠਾਈ ਅਠਾਈ ਪ੍ਰੋਫੈਸਰ ਇੱਕ ਵਿਭਾਗ 'ਚ ਕੱਚੇ ਨੇ। ਐਜੂਕੇਸ਼ਨ ਦਾ ਕੀ ਹਾਲ ਹੋਊਗਾ?